ਬਠਿੰਡਾ ਦੀ ਜ਼ਿਲ੍ਹਾ ਲਾਇਬ੍ਰੇਰੀ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਉਣਾ ਹੈ ਦਸ ਜਨਵਰੀ ਨੂੰ, ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਹਰੇ ਭਰੇ ਦਰੱਖਤਾਂ ਦੇ ਉੱਤੇ ਚਲਾ ਦਿੱਤਾ ਗਿਆ ਆਰਾ। ਭਾਵੇਂ ਇਹ ਜਿਹੜੇ ਹਰੇ ਭਰੇ ਦਰੱਖਤ ਨੇ ਉਹ ਨਹੀਂ ਕੱਟੇ ਜਾ ਸਕਦੇ। ਜੇ ਆਪਾਂ ਗੱਲ ਕਰੀਏ ਫੋਰਨ ਕੰਟਰੀਆਂ, ਤਾਂ ਬਹੁਤ ਸਾਰੀਆਂ ਕੰਟਰੀਆਂ ਇਹੋ ਜਿਹੀਆਂ ਨੇ, ਭਾਵੇਂ ਉੱਥੇ ਸੜਕਾਂ ਬਣਨੀਆਂ ਹੋਣ, ਲੇਕਿਨ ਸੜਕ ਸਾਈਡ ਤੋਂ ਦੀ ਹੋ ਜਾਂਦੀ ਹੈ, ਲੇਕਿਨ ਇਹ ਹਰੇ ਭਰੇ ਦਰੱਖਤ ਉੱਥੇ ਨਹੀਂ ਕੱਟੇ ਜਾਂਦੇ। ਪੰਜਾਬ ਦੇ ਵਿੱਚ ਪਿਛਲੇ ਸਮੇਂ ਜੇ ਆਪਾਂ ਗੱਲ ਕਰੀਏ ਕੋਵਿਡ ਦੇ ਵਿੱਚ, ਤਾਂ ਇਹਨਾਂ ਦਰੱਖਤਾਂ ਦੀ ਉਸ ਟਾਈਮ ਜਿਹੜੀ ਹੈ ਉਹ ਸਾਨੂੰ ਜਿਹੜੀ ਹੈ ਘਾਟ ਮਹਿਸੂਸ ਹੋਈ ਸੀ ਅਤੇ ਸਰਕਾਰਾਂ ਵੱਲੋਂ ਲਗਾਤਾਰ ਭਾਵੇਂ ਇਸ ਨੂੰ ਲੈ ਕੇ ਲਗਾਤਾਰ ਜਿਹੜੇ ਨੇ ਉਹ ਉਪਰਾਲੇ ਕੀਤੇ ਜਾ ਰਹੇ ਕਿ ਵੱਧ ਤੋਂ ਵੱਧ ਦਰੱਖਤ ਨੇ ਜਿਹੜੇ ਉਹ ਲਗਾਏ ਜਾਣ, ਲੇਕਿਨ ਇਹ ਹਰੇ ਭਰੇ ਦਰੱਖਤ ਨੇ ਜਿਹੜੇ ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਨੇ ਜਿਹੜੇ ਇੱਥੇ ਇੱਥੇ ਆਪਣਾ ਬਠਿੰਡਾ ਦੀ ਜ਼ਿਲ੍ਹਾ ਲਾਇਬ੍ਰੇਰੀ ਦੇ ਅੰਦਰ ਕੱਟ ਦਿੱਤੇ ਗਏ, ਕਿਉਂਕਿ ਉਹਨਾਂ ਵੱਲੋਂ ਇਸ ਲਾਇਬ੍ਰੇਰੀ ਦਾ ਉਦਘਾਟਨ ਕਰਨ ਦੇ ਲਈ ਦਸ ਜਨਵਰੀ ਨੂੰ ਬਠਿੰਡਾ ਦੇ ਅੰਦਰ ਆਉਣਾ ਹੈ ਅਤੇ ਇਹ ਹੋ ਸਕਦਾ ਕਿ ਇਹ ਦਰੱਖਤ ਵਿੱਚ ਹੋਣ, ਲੇਕਿਨ ਇਹਨਾਂ ਦਰੱਖਤਾਂ ਨੂੰ ਕੱਟਣਾ ਨਹੀਂ ਚਾਹੀਦਾ ਸੀ, ਕਿਉਂਕਿ ਜਗ੍ਹਾ ਬਹੁਤ ਜ਼ਿਆਦਾ ਹੈ ਅਤੇ ਇਹਨਾਂ ਦਰੱਖਤਾਂ ਦੇ ਉੱਤੇ ਅੱਜ ਆਰਾ ਚਲਾ ਦਿੱਤਾ ਗਿਆ। ਬਠਿੰਡਾ ਦੇ ਸਮਾਜ ਸੇਵੀ ਲੋਕਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਮੁੱਖ ਮੰਤਰੀ ਸਾਹਿਬ ਇਸ 'ਤੇ ਜ਼ਰੂਰ ਐਕਸ਼ਨ ਲੈਣ। ਜਿਹੜੇ ਅਫਸਰਾਂ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਉਹਨਾਂ 'ਤੇ ਜ਼ਰੂਰ ਆਪਣਾ ਕਾਰਵਾਈ ਹੋਣੀ ਚਾਹੀਦੀ ਹੈ। ਭਾਵੇਂ ਇਸ ਸੰਬੰਧੀ ਜੋ ਇੱਥੇ ਅਧਿਕਾਰੀ ਸਨ, ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਕਾਂਟ ਛਾਂਟ ਕੀਤੀ ਗਈ ਹੈ, ਲੇਕਿਨ ਇਹ ਕਾਂਟ ਛਾਂਟ ਦਿਖਾਈ ਨਹੀਂ ਦੇ ਰਹੀ। ਇੱਥੇ ਬਹੁਤ ਭਾਰੀ ਜਿਹੜੇ ਹੈਵੀ ਦਰੱਖਤ ਸੀਗੇ, ਉਹਨਾਂ ਦੇ ਉੱਤੇ ਜਿਹੜਾ ਆਰਾ ਜਿਹੜਾ ਉਹ ਚਲਾ ਦਿੱਤਾ ਗਿਆ, ਕਿਉਂਕਿ ਵਾਤਾਵਰਨ ਬੜੇ ਪ੍ਰੇਮੀ ਨੇ, ਉਹ ਇਸ ਨੂੰ ਲੈ ਕੇ ਲਗਾਤਾਰ ਉਪਰਾਲੇ ਕਰ ਰਹੇ ਹਨ। ਪਿਛਲੇ ਦਿਨੀਂ ਵੀ ਇਹਨਾਂ ਵੱਲੋਂ ਬਠਿੰਡਾ ਮਾਨਸਾ ਰੋਡ 'ਤੇ ਕੁਝ ਦਰੱਖਤ ਜਿਹੜੇ ਨੇ ਉਹ ਪਰਮਿਸ਼ਨ ਲੈ ਕੇ ਕੱਟੇ ਗਏ ਸਨ। ਇਹਨਾਂ ਦੀ ਹੋ ਸਕਦਾ ਪਰਮਿਸ਼ਨ ਵੀ ਨਾ ਲਈ ਗਈ ਹੋਵੇ। ਉਹ ਪਰਮਿਸ਼ਨ ਲੈ ਕੇ ਜਦੋਂ ਇਹ ਦਰੱਖਤ ਕੱਟੇ ਗਏ ਸੀ, ਤਦੋਂ ਇਹਨਾਂ ਵੱਲੋਂ ਧਰਨਾ ਦਿੱਤਾ ਗਿਆ ਸੀ ਅਤੇ ਉਹ ਮਾਮਲਾ ਹਾਈ ਕੋਰਟ ਤੱਕ ਜਾ ਚੁੱਕਾ ਸੀ ਅਤੇ ਮਾਨਯੋਗ ਹਾਈ ਕੋਰਟ ਵੱਲੋਂ ਇਹਦੇ ਆਦੇਸ਼ ਜਾਰੀ ਕੀਤੇ ਸੀ ਕਿ ਹੋਰ ਕੋਈ ਦਰੱਖਤ ਜੋ ਉੱਥੇ ਨਾ ਪੱਟਿਆ ਜਾਵੇ। ਲੇਕਿਨ ਅੱਜ ਬਠਿੰਡਾ ਦੇ ਅੰਦਰ ਫਿਰ ਇਹ ਜਿਹੜਾ ਇੱਕ ਵੱਡਾ ਕਾਰਨਾਮਾ ਜਿਹੜਾ ਉਹ ਹੋਇਆ, ਉਹ ਬਠਿੰਡਾ ਦੀ ਜਿਹੜੀ ਜ਼ਿਲ੍ਹਾ ਲਾਇਬ੍ਰੇਰੀ ਹੈ, ਜਿਸ ਦਾ ਉਦਘਾਟਨ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਰਹੇ ਹਨ ਅਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਇੱਥੇ ਜਿਹੜੀ ਹੈ ਉਹ ਦਰੱਖਤਾਂ ਦੇ ਉੱਤੇ ਆਰਾ ਜਿਹੜਾ ਉਹ ਚਲਾ ਦਿੱਤਾ ਗਿਆ। ਕਾਫੀ ਭਾਰੀ ਦਰੱਖਤ ਸੀਗੇ ਜਿਹੜੇ, ਉਹਨਾਂ ਦੇ ਉੱਤੇ ਇਹ ਆਰਾ ਜਿਹੜਾ ਉਹ ਇੱਥੇ ਆਪਣਾ ਚੱਲਦਾ ਹੋਇਆ ਦਿਖਾਈ ਦਿੱਤਾ ਹੈ। ਭਾਵੇਂ ਅਫਸਰ ਇਸ ਚੀਜ਼ ਤੋਂ ਇਨਕਾਰ ਹੀ ਕਰ ਰਹੇ ਆ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਕਾਂਟ ਛਾਂਟ ਕੀਤੀ ਗਈ ਹੈ, ਲੇਕਿਨ ਤੁਸੀਂ ਖੁਦ ਦੇਖ ਲਓ ਕਿ ਇਹ ਦਰੱਖਤ ਜਿਹੜੇ ਨੇ ਇਹ ਕਾਂਟ ਛਾਂਟ ਵਾਲੇ ਵੀ ਆਪ ਦਰੱਖਤ ਨੇ ਜਾਂ ਇਹ ਆਪਣਾ ਭਾਰੀ ਦਰੱਖਤ ਨੇ। ਇਹ ਹੁਣ ਤੁਸੀਂ ਫੈਸਲਾ ਕਰਨਾ ਹੈ ਅਤੇ ਇਹਨਾਂ ਅਫਸਰਾਂ 'ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਇਹ ਤੁਸੀਂ ਜ਼ਰੂਰ ਆਪਣਾ ਕਮੈਂਟਾਂ ਦੇ ਵਿੱਚ ਲਿਖਣਾ ਹੈ, ਤਾਂ ਜੋ ਮਾਨਯੋਗ ਮੁੱਖ ਮੰਤਰੀ ਨੇ ਜਿਹੜੇ ਉਹਨਾਂ ਤੋਂ ਅਸੀਂ ਇਸ ਫੈਸਲੇ ਦੀ ਆਸ ਹੈ ਜਿਹੜੀ ਉਹ ਸਾਨੂੰ ਜਾਗੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੀ ਇਹ ਜ਼ਿਲ੍ਹਾ ਲਾਇਬ੍ਰੇਰੀ ਦੀਆਂ, ਜਿੱਥੇ ਜ਼ਿਲ੍ਹਾ ਲਾਇਬ੍ਰੇਰੀ ਦੇ ਵਿੱਚ ਇੱਥੇ ਆਪਣਾ ਕਾਫੀ ਭਾਰੀ ਦਰੱਖਤ ਨੇ ਉੱਤੇ ਆਰਾ ਜਿਹੜਾ ਉਹ ਅੱਜ ਚਲਾ ਦਿੱਤਾ ਗਿਆ। ਅਧਿਕਾਰੀਆਂ 'ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਇਹ ਸਾਰਾ ਫੈਸਲਾ ਹੈ ਇਹ ਹੁਣ ਤੁਹਾਡੇ ਸਿਰ 'ਤੇ ਹੈ। ਤੁਸੀਂ ਜਿਸ ਤਰ੍ਹਾਂ ਦੇ ਕਮੈਂਟ ਕਰੋਗੇ, ਹੋ ਸਕਦਾ ਕਿ ਮੁੱਖ ਮੰਤਰੀ ਤੱਕ ਇਹ ਵੀਡੀਓ ਸਾਡੀ ਜਿਹੜੀ ਆ ਉਹ ਜਾ ਸਕੇ ਅਤੇ ਤੁਹਾਡੇ ਫੈਸਲੇ 'ਤੇ ਮੁੱਖ ਮੰਤਰੀ ਸਾਹਿਬ ਕੋਈ ਨਾ ਕੋਈ ਫੁੱਲ ਚੜ੍ਹਾ ਦੇਣ।
ਮੈਡਮ, ਕਿੰਨੇ ਦਰਖਤ
ਅਹ ਨਹੀਂ ਨਹੀਂ ਸਰ, ਅਸੀਂ ਸਿਰਫ ਦੋ ਹੀ ਕਾ- ਮਤਲਬ ਵੀ ਦਰਖਤ ਨੇ ਜਿਨ੍ਹਾਂ ਦੀ ਕਾਟ ਛਾਂਟ ਹੋਈ ਆ। ਬਾਕੀ ਮਤਲਬ ਉਹ ਟਾਹਲੀ ਸੀ ਜਿਹੜੀ ਝੁਕੀ ਹੋਈ ਸੀ, ਇਹਦਾ ਕਰਕੇ ਮਤਲਬ ਅਸੀਂ ਕਟਵਾਈ ਆ ਉਹ।
ਕਾਂਟ ਛਾਂਟ ਮੈਡਮ ਟਾਹਣੀਆਂ ਕੱਟੀਆਂ ਹੁੰਦੀਆਂ, ਪਰ ਇਹ ਤਾਂ ਪੂਰੇ ਕੱਟੇ ਗਏ ਆ।
ਨਹੀਂ ਸਰ, ਉਹ ਮਤਲਬ ਇਹਨਾਂ ਦਾ ਨਹੀਂ ਸਰ, ਜੜ ਚੋਂ ਨਹੀਂ ਕੱਟੇ ਸੀ।
ਜੜ ਤੋਂ ਕੱਟੇ ਗਏ? ਉਹ ਤੇ ਸਾਹਮਣੇ ਜੀ।
ਨਹੀਂ ਨਹੀਂ ਸਰ, ਜੜ ਨਹੀਂ ਸਰ, ਮਤਲਬ ਅਸੀਂ ਪੁੱਛ ਕੇ ਕਰਵਾਇਆ ਹੈਗਾ, ਇਹ ਜੀ ਕੋਈ ਗੱਲ ਨਹੀਂ।
ਪਰਮਿਸ਼ਨ ਲਈ ਗਈ ਹੈ ਜੀ?
ਹਾਂਜੀ, ਨਹੀਂ ਨਹੀਂ ਸਰ।
ਜੀ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਕਿ ਇਹ ਦਰਖਤ ਕੱਟੇ ਗਏ ਨੇ?
ਬਠਿੰਡਾ ਦੇ ਵਿੱਚ ਦਸ ਤਰੀਕ ਨੂੰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਉਣਾ। ਚੰਗੀ ਗੱਲ ਹੈ, ਕੁਛ ਆਉਣਗੇ, ਕੁਛ ਦੇ ਕੇ ਜਾਣਗੇ। ਉਮੀਦ ਹੁੰਦੀ ਹੈ ਹਰ ਇੱਕ ਜ਼ਿਲ੍ਹੇ ਵਾਲੇ ਨੂੰ ਜਦੋਂ ਕਿਤੇ ਕੋਈ ਐਡੀ ਵੱਡੀ ਹਸਤੀ ਆਉਂਦੀ ਹੈ। ਪਰ ਸਾਨੂੰ ਦੁੱਖ ਹੋਇਆ ਕਿ ਇੱਥੇ ਪੁਰਾਣੇ ਹਰੇ ਭਰੇ ਦਰਖਤ, ਜਿਹੜੇ ਪੁਰਾਣੇ ਦਰਖਤ ਹੈ, ਕੋਈ ਨਵਾਂ ਨਹੀਂ ਲੱਗਿਆ ਸੀ, ਜਿਹੜੇ ਸਾਡੇ ਜਿਹੜੀ ਰ- ਅਹ ਸਾਡੀ ਸਟੇਟ ਦੀ ਜਿਹੜੀ ਮੁੱਖ ਅਹ, ਜਿਹੜਾ ਹੈਗਾ ਰਾਜ ਰੁੱਖ ਹੈ ਟਾਹਲੀ, ਕਿੱਕਰਾਂ, ਬੇਰੀਆਂ ਪੁਰਾਣੀਆਂ ਸੀ ਜਿਹੜੀਆਂ, ਉਹ ਇਹਨਾਂ ਨੇ ਵੱਢਤੀਆਂ। ਹੁਣ ਪ੍ਰੋ- ਇਹ ਕਿਹੜਾ ਪ੍ਰੋਟੋਕਾਲ ਹੈ ਕਿ ਮੁੱਖ ਮੰਤਰੀ ਨੇ ਆਉਣਾ ਤੇ ਦਰਖਤ ਵੱਢ ਦਿਓ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਦਰਖਤ ਲਾਓ, ਪੀਐਮ ਸਾਹਿਬ ਵੀ ਕਹਿ ਰਹੇ ਆ ਵੀ ਇੱਕ ਪੇੜ ਮਾਂ ਦੇ ਨਾਂ ਤੇ ਜ਼ਰੂਰ ਲਾਓ, ਤੇ ਅਸੀਂ ਇੱਥੇ ਦਰਖਤ ਵੱਢ ਕੇ ਸੱਤਿਆਨਾਸ਼ ਕਰਤਾ। ਮੇਰੇ ਪਿੱਛੇ ਦੇਖ ਰਹੇ ਹੋ ਦਰਖਤ ਕਿ ਜਮਾਂ ਰੋਡੇ ਘੋਡੇ ਕਰਤੇ। ਵੱਡੇ ਵੱਡੇ ਜਿਹੜੇ ਦਰਖਤ ਹੈ ਉਹ ਵੱਢ ਕੇ ਲੈ ਕੇ ਜਾਏ ਜਾ ਰਹੇ ਨੇ। ਮੈਂ ਇੱਥੇ ਇੱਕ ਗੱਲ ਕਹਿਣਾ ਕਿ ਮਾਨਯੋਗ ਹਾਈ ਕੋਰਟ ਉਹਨਾਂ ਨੇ ਆਰਡਰ ਕੀਤਾ ਸੀ ਪਿੱਛੇ ਜੇ ਕਿ ਦਰਖਤ ਨਹੀਂ ਵੱਢੇ ਜਾਣਗੇ। ਫਿਰ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਨਹੀਂ ਹੈਗੀ? ਕੀ ਅਦਾਲਤਾਂ ਸਾਡੀਆਂ ਸਿਰਫ ਬਿਆਨ ਦੇਣ ਜੋਗਰੀਆਂ ਤੇ ਮਨਾਉਣ ਵਾਲੀ ਜਿਹੜੀ ਸਰਕਾਰ ਹੈ, ਜਿਹਨੇ ਕਾਨੂੰਨ ਲਾਗੂ ਕਰਾਉਣੇ ਆ, ਬਣੇ ਹੋਏ ਕਾਨੂੰਨ, ਉਹ ਇਹ ਇਹ ਸੱਤਿਆਨਾਸ਼ ਕਰੀ ਜਾਂਦੇ ਨੇ? ਇਹਦਾ ਜਵਾਬ ਕੌਣ ਦੇਊਗਾ? ਮੁੱਖ ਮੰਤਰੀ ਸਾਹਿਬ, ਤੁਸੀਂ ਆਏ ਹੋ, ਪਰ ਤੁਸੀਂ ਇਹਨਾਂ ਅਫਸਰਾਂ ਤੇ ਜ਼ਰੂਰ ਕਾਰਵਾਈ ਕਰਿਓ। ਅਸੀਂ ਮੰਨਾਂਗੇ ਕਿ ਤੁਸੀਂ ਵਾਕਈ ਹੀ ਪ੍ਰਗਤੀਸ਼ੀਲ ਇੱਕ ਕੰਮ ਕਰ ਰਹੇ ਹੋ।
ਇੱਥੋਂ ਦੇ ਅਹ, ਇੱਕ ਮੈਡਮ ਸਾਹਿਬਾਨ ਆਏ ਸੀ, ਇੰਚਾਰਜ ਸੀ, ਤੋਂ ਕਹਿ ਰਹੇ ਆ, ਉਹ ਕਹਿੰਦੇ ਵੀ ਛਾਂਟ ਕੀਤੀ ਆ।
ਬਿਲਕੁਲ ਨਹੀਂ ਜੀ, ਕੋਈ ਛਾਂਟੀ ਨਹੀਂ ਕੀਤੀ ਗਈ। ਇਹ ਪ੍ਰੋਪਰ ਤਹਿਸ ਨਹਿਸ ਕੀਤਾ। ਦੇਖੋ ਜੀ ਮਾੜਾ ਜਿਹਾ ਇੱਧਰ ਆਹ ਦੇਖ ਲਓ, ਆਹ ਦਰਖਤ, ਇਹ ਛਾਂਟੀ ਕੀਤੀ ਵਾਲਾ ਦਰਖਤ ਲੱਗਦਾ ਤੁਹਾਨੂੰ? ਆਹ ਦਰਖਤ ਲੱਗਦਾ ਤਿੰਨ ਬੰਦਿਆਂ ਤੋਂ ਨਹੀਂ ਚੱਕਿਆ ਜਾਣ ਵਾਲਾ ਦਰਖਤ ਹੈ ਜਿਹੜਾ, ਉਹ ਉਹ ਇਹਨੂੰ ਛਾਂਟੀ ਦੱਸਦੇ ਆ। ਮੈਂ ਅਸਲ 'ਚ ਕੀ ਹੈ, ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਆਹ ਕੁਝ ਹੋਈ ਜਾਂਦਾ। ਤਾਂ ਮੁੱਖ ਮੰਤਰੀ ਸਾਹਿਬ, ਇਹਨਾਂ ਤੇ ਕਾਰਵਾਈ ਜ਼ਰੂਰ ਕਰਿਓ। ਅਸੀਂ ਮੰਨ ਜਾਂਗੇ ਤੁਹਾਨੂੰ ਕਿ ਵਾਕਈ ਤੁਸੀਂ ਬਹੁਤ ਸਹੀ ਕੰਮ ਕਰਦੇ ਹੋ।